ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਸਾਡੀ ਫੇਸਬੁੱਕ ਫੈਮਿਲੀ ਸਾਡੇ ਅੱਜ ਦੇ ਬਲੌਗ ਦੇ ਵਿੱਚ। ਸੋ ਤੁਸੀਂ ਪਿਛਲੀਆਂ ਵੀਡੀਓ ਦੇਖੀਆਂ, ਆਪਾਂ ਕੇਕ ਰੈਡੀ ਕਰ ਰਹੇ ਸੀ Puneet ਦੇ ਬਰਥਡੇ ਲਈ। ਸੋ ਕੇਕ ਆਪਣਾ ਰੈਡੀ ਹੋ ਗਿਆ ਸੀ। ਦੇਖੋ, ਇਹ ਆ ਫਾਈਨਲ ਲੁੱਕ ਕੇਕ ਦੀ, ਸਾਰੀ ਡੈਕੋਰੇਸ਼ਨ ਹੋਣ ਤੋਂ ਬਾਅਦ। ਦੋ ਦਿਨ ਆਪਣੀ ਮਿਹਨਤ ਆਈ ਹੈ ਕੇਕ ਤੇ, ਦੋ ਦਿਨਾਂ ਬਾਅਦ ਫਾਈਨਲੀ ਇਹ ਲੁੱਕ ਆਈ ਸੀ ਆਪਣੇ ਕੇਕ ਦੀ। ਸੋ ਤੁਹਾਨੂੰ ਕਿਵੇਂ ਲੱਗਿਆ, ਇੱਕ ਵਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਰਾ ਆਪਾਂ ਆਪ ਘਰੇ ਰੈਡੀ ਕੀਤਾ ਆ। ਸੋ ਬਰਥਡੇ ਹੁਣ ਸੈਲੀਬ੍ਰੇਟ ਕਰਨ ਦਾ ਮੌਕਾ ਆ ਗਿਆ ਸੀਗਾ Puneet ਦਾ। ਸੋ ਆਪਾਂ ਰੈਡੀ ਕਰ ਲਿਆ ਸੀ ਸਾਰਾ ਆਪਣਾ ਕੇਕ ਵਗੈਰਾ ਤੇ ਰੱਖ ਲਿਆ ਸੀ ਟੇਬਲ ਦੇ ਉੱਤੇ, ਤੇ ਕੇਕ ਕਟਿੰਗ ਹੋਊਗੀ। ਆਪਾਂ ਟਰਾਈ ਕਰ ਰਹੇ ਸੀਗੇ ਫੈਮਿਲੀ ਨੂੰ ਕਾਲ ਕਰਨ ਦੀ। ਸੋ ਮੰਮੀ ਹੁਣੀ ਥੋੜ੍ਹਾ ਜਿਹਾ ਬਿਜ਼ੀ ਸੀ, ਸੋ ਆਪਾਂ ਨੂੰ ਵੀ ਵੇਟ ਕਰਨੀ ਪਈ। Puneet ਨੂੰ ਗਿਫਟ ਵੀ ਦੇਣਾ ਸੀ Puneet ਦਾ, ਜੋ ਆਪਾਂ ਲੈ ਕੇ ਆਏ ਸੀ। ਇੱਕ ਦੋ ਗਿਫਟ ਲੈ ਕੇ ਆਂਦੇ ਸੀਗੇ ਤੇ ਇੱਕ ਦੋ ਚੀਜ਼ਾਂ ਹੋਰ ਲੈ ਕੇ ਆਂਦੀਆਂ ਸੀ। Puneet ਅੱਜ ਆਪਣੇ ਬਰਥਡੇ ਤੇ ਬਹੁਤ ਜ਼ਿਆਦਾ ਖੁਸ਼ ਸੀ। ਇਹ ਸਾਰਾ ਕੁਛ ਆਪਾਂ ਲੈ ਕੇ ਆਂਦਾ ਸੀ Puneet ਲਈ। ਸੋ Puneet ਦੀਆਂ ਅੱਜ ਖੁਸ਼ੀਆਂ ਅੰਬਰਾਂ ਨੂੰ ਛੂਹ ਰਹੀਆਂ ਸੀਗੀਆਂ। ਨਾਲ Puneet mummy ਨਾਲ ਕਾਲ ਤੇ ਵੀ ਗੱਲ ਕਰ ਰਹੀ ਸੀਗੇ ਤੇ ਉਹ ਵੀ ਵਿਸ਼ਿਜ਼ ਦੇ ਰਹੇ ਸੀਗੇ, ਬਲੈਸਿੰਗ ਦੇ ਰਹੇ ਸੀ, ਕਿਉਂਕਿ Puneet ਦਾ ਇਹ ਆਪਣੇ ਨਾਲ ਥਰਡ ਬਰਥਡੇ ਸੀਗਾ। ਸੋ ਪਹਿਲਾਂ ਆਪਾਂ ਆਪਣੀ ਇੰਗੇਜਮੈਂਟ ਤੋਂ ਬਾਅਦ Puneet ਦੇ ਘਰ, ਮਤਲਬ ਆਪਣੇ ਸਹੁਰੇ ਘਰ ਜਾ ਕੇ ਮਨਾਇਆ ਸੀਗਾ। ਸੈਕੰਡ ਬਰਥਡੇ Puneet ਦਾ ਆਪਾਂ ਆਪਣੇ ਘਰੇ ਮਨਾਇਆ ਸੀਗਾ। ਸੋ ਇਹ ਆਪਣਾ ਥਰਡ ਬਰਥਡੇ ਸੀਗਾ ਜੋ ਆਪਾਂ ਆਪਣੀ ਫੈਮਿਲੀ ਤੋਂ ਬਿਨਾਂ ਮੈਂ ਤੇ Puneet ਇਕੱਠੇ ਮਨਾ ਰਹੇ ਸੀਗੇ। ਸੋ ਇਸ ਕਰਕੇ ਆਪਾਂ ਫਿਰ ਉਹਨਾਂ ਨੂੰ ਵੀਡੀਓ ਕਾਲ ਲਾ ਲਈ ਸੀ। ਬ੍ਰਦਰ ਵੀ ਆ ਗਿਆ ਸੀ ਵੀਡੀਓ ਕਾਲ ਦੇ ਵਿੱਚ ਤੇ ਮੰਮਾ ਵੀ ਆ ਗਏ ਸੀਗੇ। ਸੋ ਫਿਰ ਆਪਾਂ ਇਕੱਠਿਆਂ ਨੇ ਕੀਤਾ ਜੀ ਕੇਕ ਕਟਿੰਗ। ਸੋ Puneet ਦੀ ਤਾਂ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ Puneet ਤੋਂ, Puneet ਬਹੁਤ ਜ਼ਿਆਦਾ ਖੁਸ਼ ਸੀਗੀ।
Happy birthday to you. Happy birthday to you. Happy birthday, ooh. Happy birthday to you. Happy birthday to you. Happy birthday to you. Happy birthday, ooh. Happy birthday to you. Happy birthday to you. Happy birthday to you. Happy birthday, ooh. Happy birthday to you. Happy birthday to you. Happy birthday to you. Happy birthday, ooh. Happy birthday to you.
ਸੋ ਫਿਰ ਕੀਤਾ ਜੀ ਆਪਾਂ ਕੇਕ ਕਟਿੰਗ। ਸੋ ਕੇਕ ਬਹੁਤ ਯੰਮੀ ਬਣਿਆ ਸੀਗਾ ਤੇ ਫੈਮਿਲੀ ਵੀ ਸਾਰੀ ਬਹੁਤ ਖੁਸ਼ ਸੀਗੀ ਆਪਣੀ। ਸੋ Puneet ਨੂੰ ਫਿਰ ਆਪਾਂ ਦਿੱਤਾ ਗਿਫਟ Puneet ਦਾ, ਜੋ ਕਿ ਸੀਗਾ iPhone sixteen pro, ਜੋ ਆਪਾਂ ਲੈ ਕੇ ਆਏ ਸੀ Puneet ਨੂੰ Puneet ਦੇ ਬਰਥਡੇ ਲਈ, ਬਲੂ ਕਲਰ ਦੇ ਵਿੱਚ। ਸੋ Puneet ਨੂੰ ਇਹ ਗਿਫਟ ਬਹੁਤ ਪਸੰਦ ਆਇਆ। ਇੱਕ ਗਿਫਟ ਆਪਾਂ ਇੱਕ ਕਾਰਡ ਲੈ ਕੇ ਆਂਦਾ ਸੀਗਾ ਜੋ Puneet ਨੂੰ ਦਿੱਤਾ ਸੀ। ਕਲਰ ਬਹੁਤ ਸੋਹਣਾ ਲੱਗਿਆ Puneet ਨੂੰ। ਸੋ ਬ੍ਰੈਂਡ ਨਿਊ ਫੋਨ ਆਪਾਂ Puneet ਨੂੰ ਗਿਫਟ ਕੀਤਾ iPhone sixteen pro। ਸੋ Puneet ਦਾ ਬਰਥਡੇ ਅੱਜ ਬਹੁਤ ਹੀ ਸੋਹਣਾ ਮਨਾਇਆ, ਸਾਰਿਆਂ ਨੇ ਬਹੁਤ ਖੁਸ਼ੀ ਮਨਾਈ। ਸੋ ਬਹੁਤ ਸਾਰੀਆਂ ਬਲੈਸਿੰਗਸ ਮਿਲੀਆਂ ਫੈਮਿਲੀ ਵੱਲੋਂ, ਸੋਲੀ ਵਾਲੀ ਮੰਮੀ ਵੱਲੋਂ, ਭੁੱਟੇ ਵਾਲੀ ਮੰਮੀ ਵੱਲੋਂ, ਬ੍ਰਦਰ ਵੱਲੋਂ ਵੀ। ਐਂਡ ਪਰਮਾਤਮਾ ਅੱਗੇ ਸਾਰਿਆਂ ਨੇ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਜੀ, ਸਾਡਾ ਸਾਰਾ ਪਰਿਵਾਰ ਇੱਕ ਵਾਰ ਇਕੱਠਾ ਹੋਵੇ ਤੇ ਅਸੀਂ ਛੋਟੀਆਂ ਛੋਟੀਆਂ ਖੁਸ਼ੀਆਂ ਸਾਰੇ ਜਾਣੇ ਇਕੱਠੇ ਹੋ ਕੇ ਮਨਾ ਸਕੀਏ ਤੇ ਹਰ ਇੱਕ ਖੁਸ਼ੀ ਦੇ ਵਿੱਚ ਇੱਕ ਦੂਜੇ ਦੇ ਨਾਲ ਰਹਿ ਸਕੀਏ। ਇਹ ਸੀ ਉਹ ਗਿਫਟ ਜੋ ਆਪਾਂ ਆਪਣੀ Puneet ਨੂੰ ਦਿੱਤਾ ਸੀਗਾ। ਸੋ Puneet ਇਹ ਗਿਫਟ ਦੇਖ ਕੇ ਬਹੁਤ ਜ਼ਿਆਦਾ ਖੁਸ਼ ਹੋ ਗਈ ਸੀ। ਫੋਨ ਨਾਲੋਂ ਜ਼ਿਆਦਾ ਇਹ ਗਿਫਟ ਵਧੀਆ ਲੱਗਿਆ ਸੀ Puneet ਨੂੰ। ਸੋ ਫਿਰ ਆਪਾਂ ਕੀਤਾ ਜੀ ਆਪਣਾ ਕੇਕ ਇੰਜੋਏ। ਸੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕੇਕ ਆਪਣਾ ਕਿੱਦਾਂ ਦਾ ਲੱਗਿਆ, ਜਿਨ੍ਹਾਂ ਜਿਨ੍ਹਾਂ ਨੇ ਵੀ ਬਰਥਡੇ ਵਿਸ਼ ਕੀਤਾ Puneet ਨੂੰ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ। ਜਿਹੜੇ ਜਿਹੜੇ ਸਾਡੀ ਵੀਡੀਓ ਦੇਖਦੇ ਨੇ, ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਨੇ, ਉਹਨਾਂ ਦਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਸਾਡੀ ਸ਼ੇਅਰ ਕਰ ਦਿਓ ਤੇ ਫਿਰ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।